Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਅੰਮ੍ਰਿਤਪਾਲ ਦੇ ਖਿਲਾਫ ਜ਼ਹਿਰ ਭਰ ਕੇ ਸੈਂਟਰ ਗਵਰਨਮੈਂਟ ਦਾ ਸਕਾ ਬਣਨ ਵਾਲੇ ਕੇਜਰੀਵਾਲ ਦੇ ਹੀ ਜੇਲ੍ਹ ਦੇ ਵਿੱਚ ਕੀ ਪਟਾ ਫੇਰਿਆ ਜਾ ਰਿਹਾ, ਕੁਟਾਈ ਹੋ ਰਹੀ ਹੈ। ਸੋ ਆਪਾਂ ਦੇਖ ਰਹੇ ਹਾਂ ਕਈ ਦਿਨਾਂ ਤੋਂ ਇਹੋ ਜਿਹੀਆਂ ਖਬਰਾਂ ਜਿਹੜੀਆਂ ਨੇ ਕਾਫੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਤੂਲ ਦਿੱਤੀ ਜਾ ਰਹੀ ਹੈ ਅਜਿਹੇ ਵਿਸ਼ਿਆਂ ਨੂੰ। ਸੋ ਮੈਂ ਇੱਥੇ ਕੁਝ ਕੁ ਬੇਨਤੀਆਂ ਤੁਹਾਡੇ ਨਾਲ ਜਿਹੜਾ ਸੱਚ ਹੈ ਸਪਸ਼ਟੀਕਰਨ ਤੌਰ ਤੇ ਸਾਂਝਾ ਕਰਨਾ ਹੈ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੰਮ੍ਰਿਤਪਾਲ ਦੇ ਖਿਲਾਫ, ਭਾਈ ਸਾਹਿਬ ਦੇ ਖਿਲਾਫ ਸਾਰਿਆਂ ਨੇ ਜ਼ਹਿਰ ਉਗਲਿਆ, ਉਹ ਸਾਰਿਆਂ ਨੂੰ ਪਤਾ ਹੈ। ਆਹੀ ਦਿਨ ਚੱਲ ਰਹੇ ਸੀ ਜਿਸ ਦਿਨ ਦਸ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਭਾਈ ਪਪਲਪ੍ਰੀਤ ਸਿੰਘ ਦੀ ਜਿਹੜੀ ਹੈ ਗ੍ਰਿਫਤਾਰੀ ਹੁੰਦੀ ਹੈ, ਉਹਨਾਂ ਨੇ ਆਤਮ ਸਮਰਪਣ ਕੀਤਾ ਸੀ। ਠੀਕ ਤੇਰਾਂ ਦਿਨਾਂ ਬਾਅਦ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਸਰੈਂਡਰ ਕੀਤਾ, ਆਤਮ ਸਮਰਪਣ ਕੀਤਾ ਪਿੰਡ ਰੋਡੇ ਦੇ ਵਿੱਚੋਂ। ਆਹੀ ਦਿਨ ਸੀ ਜਦੋਂ ਹਰ ਕੋਈ ਜ਼ਹਿਰ ਉਗਲ ਰਿਹਾ ਸੀ, ਜਿਹੜੇ ਕਹਿੰਦੇ ਸੀ ਅੰਮ੍ਰਿਤਪਾਲ ਆਪ ਭੱਜ ਗਿਆ ਜੀ, ਨਾਲ ਦਿਆਂ ਨੂੰ ਫਸਾ ਗਿਆ ਜੀ, ਅੰਮ੍ਰਿਤਪਾਲ ਐਂ ਕਰ ਗਿਆ ਜੀ, ਉਹ ਇੱਕ ਫੋਰਸ ਬਣਾ ਰਿਹਾ ਸੀ, ਉਹ ਇੱਕ ਕਰੰਸੀ ਛਾਪ ਰਿਹਾ ਸੀ, ਉਹ ਐਂ ਕਰ ਰਿਹਾ। ਪ੍ਰਸ਼ਾਸਨ ਨੇ ਵੀ ਬੜੇ ਇਲਜ਼ਾਮ ਲਗਾਏ। ਮੈਂ ਕਹਿੰਦਾ ਯਾਦ ਰੱਖਿਓ, ਉਸ ਪਰਮਾਤਮਾ ਦੀ ਅਦਾਲਤ ਦੇ ਵਿੱਚ ਸੱਚ ਤੇ ਝੂਠ ਨੋਟ ਹੁੰਦਾ, ਸਭ ਕੁਝ ਹੁੰਦਾ। ਤੇ ਯਾਦ ਰੱਖਿਓ, ਜਿਨ੍ਹਾਂ ਨੇ ਝੂਠੇ ਇਲਜ਼ਾਮ ਲਗਾਏ ਨੇ, ਵਾਰੀ ਤੁਹਾਡੀ ਵੀ ਆਊਗੀ। ਪਰਮਾਤਮਾ ਫਿਰ ਇੱਕ ਦਿਨ ਐਸਾ ਇਨਸਾਫ ਕਰੇਗਾ ਤੇ ਤੁਹਾਡਾ ਲੋਕਾਂ ਦਾ ਜਿਹੜਾ ਮੂੰਹ ਹੈ ਉਹ ਹਮੇਸ਼ਾ ਲਈ ਪਰਮਾਤਮਾ ਨੇ ਬੰਦ ਕਰ ਦੇਣਾ ਹੈ। ਤੁਸੀਂ ਇੱਕ ਬੰਦੇ ਤੇ ਇਹੋ ਜਿਹੇ ਇਲਜ਼ਾਮ ਲਗਾਏ ਜਿਨ੍ਹਾਂ ਦੇ ਵਿੱਚ ਉਹ ਇਨਵੋਲਵ ਵੀ ਨਹੀਂ ਸੀ, ਉਹਨੂੰ ਬੰਦੇ ਨੂੰ ਟੈਰਰਿਸਟ ਬਣਾ ਦਿੱਤਾ ਤੁਸੀਂ। ਫਿਰ ਤੁਸੀਂ ਕਹਿੰਦੇ ਹੋ ਜੀ ਲਹਿਰਾਂ ਉੱਠਦੀਆਂ ਨੇ। ਮੈਂ ਇੱਥੇ ਕੋਈ ਭੜਕਾਊ ਪ੍ਰਚਾਰ ਨਹੀਂ ਕਰ ਰਿਹਾ। ਜਿੱਥੇ ਇਹਨਾਂ ਲੋਕਾਂ ਦਾ ਵਸ ਨਾ ਚੱਲੇ ਉੱਥੇ ਬੰਦੇ ਨੂੰ ਇਹ ਕਹਿੰਦੇ ਨੇ ਭੜਕਾਊ ਪ੍ਰਚਾਰ ਕਰਦੇ ਆ ਜੀ, ਇਹ ਦੇਸ਼ ਦੇ ਵਿਰੋਧੀ ਆ ਜੀ। ਇਹਨਾਂ ਲੋਕਾਂ ਨੂੰ ਪੁੱਛੋ ਵੀ ਦੇਸ਼ ਦੇ ਲਈ ਤੁਸੀਂ ਗਦੌੜਾ ਫੇਰਿਆ ਹੋਇਆ, ਦੇਸ਼ ਤੁਹਾਡਾ ਇਕੱਲਿਆਂ ਦਾ, ਦੇਸ਼ ਸਾਰਿਆਂ ਦਾ ਹੀ ਹੈ। ਜਿਹੜੇ ਇੱਥੇ ਵਸਦੇ ਨੇ, ਕਿਰਤ ਕਮਾਈਆਂ ਕਰਦੇ ਨੇ, ਇੱਥੇ ਪਾਲਦੇ ਨੇ ਬੱਚਿਆਂ ਨੂੰ, ਦੇਸ਼ ਉਹਨਾਂ ਦਾ ਹੈ, ਤੁਹਾਡਾ ਕੋਈ ਸਪੈਸ਼ਲ ਦੇਸ਼ ਨਹੀਂ ਹੈਗਾ। ਮੈਂ ਬੇਨਤੀ ਕਰਾਂ ਵੀ ਸਾਡੇ ਸਿਆਸਤਦਾਨਾਂ ਨੇ ਵੀ ਬੜੀਆਂ ਜ਼ਹਿਰਾਂ ਉਗਲੀਆਂ ਅੰਮ੍ਰਿਤਪਾਲ ਸਿੰਘ ਦੇ ਖਿਲਾਫ। ਭਾਈ ਸਾਹਿਬ ਦੇ ਪਰਿਵਾਰ ਦੇ ਨਾਲ ਅੱਜ ਕੀ ਕੁਝ ਹੋ ਰਿਹਾ ਤੁਸੀਂ ਸਾਰੇ ਵੇਖ ਹੀ ਰਹੇ ਹੋ, ਕੋਈ ਸਾਡੇ ਤੋਂ ਅੱਖੋਂ ਓਹਲੇ ਤੇ ਗੱਲ ਹੈ ਹੀ ਨਹੀਂ। ਸੋ ਕੇਜਰੀਵਾਲ ਜੇਲ੍ਹ ਦੇ ਵਿੱਚ ਹੈ, ਕਹਿੰਦੇ ਜੀ ਉਹਨੂੰ ਡਿਬਰੂਗੜ੍ਹ ਭੇਜਤਾ। ਸਾਡੇ ਲੋਕ ਹੁਣ ਉਹੀ ਅਫਵਾਹਾਂ ਉਡਾਈ ਜਾਂਦੇ ਆ, ਕਹਿੰਦੇ ਜੀ ਉੱਥੇ ਉਹਦੇ ਪਟਾ ਫੇਰਿਆ ਜਾ ਰਿਹਾ ਜੀ, ਉੱਥੇ ਉਹਦੀ ਕੁਟਾਈ ਹੋ ਰਹੀ ਹੈ ਜੀ। ਮੈਂ ਕਹਿੰਦਾ ਇਹੋ ਜਿਹੇ ਲੋਕਾਂ ਨੂੰ ਪਹਿਲਾਂ ਤੇ ਫੜ ਕੇ ਪੁੱਛੋ ਵੀ ਤੁਸੀਂ ਕੋਲ ਖੜ੍ਹੇ ਸੀ, ਤੁਸੀਂ ਵੇਖਿਆ ਸਾਰਾ ਕੁਝ, ਤੁਸੀਂ ਕੀ ਵੇਖਿਆ? ਪਹਿਲਾਂ ਤੇ ਸੱਚਾਈ ਦੱਸੋ। ਕਹਿੰਦੇ ਨੇ ਸਭ ਤੋਂ ਵੱਧ ਖਤਰਨਾਕ ਹੁੰਦੀ ਹੈ ਅਧੂਰੀ ਜਾਣਕਾਰੀ। ਇਹ ਲੋਕ ਅਧੂਰੀ ਜਾਣਕਾਰੀ ਦੇ ਮਾਲਕ ਨੇ। ਇਹ ਲੋਕਾਂ ਨੇ ਅਧੂਰੀ ਜਾਣਕਾਰੀ ਲੈ ਕੇ ਸਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕੀਤਾ ਹੋਇਆ ਜੀ। ਅਧੂਰੀ ਜਾਣਕਾਰੀ ਸਭ ਤੋਂ ਖਤਰਨਾਕ ਹੁੰਦੀ ਹੈ। ਜੇ ਰਿਸ਼ਤਿਆਂ ਦੇ ਵਿੱਚ ਅਧੂਰੀ ਜਾਣਕਾਰੀ ਦਿੱਤੀ ਜਾਵੇ ਤੇ ਯਾਦ ਰੱਖਿਓ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ। ਤੇ ਅੱਜ ਸਾਡੇ ਕੋਲੇ ਅਧੂਰੀ ਜਾਣਕਾਰੀ ਹੈ। ਅੰਮ੍ਰਿਤਪਾਲ ਸਿੰਘ ਬਾਰੇ ਸਾਨੂੰ ਕੋਈ ਪੁਖਤਾ ਨਹੀਂ ਪਤਾ ਤੇ ਨਾ ਹੀ ਅਸੀਂ ਜਾਣਨਾ ਚਾਹੁੰਦੇ ਹਾਂ, ਮੈਨੂੰ ਮਾਫ ਕਰਿਓ ਜੀ। ਅਸੀਂ ਭਾਨੇ ਸਿੱਧੂ ਵਰਗਿਆਂ ਪਿੱਛੇ ਢਾਈ ਲੱਖ ਦਾ ਇਕੱਠ ਕਰਨ ਜਾਣਦੇ ਹਾਂ, ਪਰ ਕੌਮ ਪਿੱਛੇ, ਗ੍ਰੰਥ ਪਿੱਛੇ, ਪੰਥ ਪਿੱਛੇ ਅਸੀਂ ਇਕੱਠ ਨਹੀਂ ਕਰ ਸਕਦੇ। ਮੈਨੂੰ ਮਾਫ ਕਰਿਓ, ਸਾਡੀ ਕੌਮ ਤਾਂ ਹੀ ਪਿੱਛੇ ਆ ਜੀ। ਮੈਂ ਨਹੀਂ ਕਹਿੰਦਾ ਭਾਨੇ ਸਿੱਧੂ ਵਰਗੇ ਪਿੱਛੇ ਕਿਉਂ ਇਕੱਠ ਹੋਇਆ। ਇਕੱਠ ਕਰੋ, ਜ਼ਰੂਰ ਕਰੋ। ਪੰਜਾਬ ਦੇ ਨੌਜਵਾਨਾਂ ਜਿਨ੍ਹਾਂ ਨਾਲ ਧੱਕਾ ਹੁੰਦਾ, ਤਸ਼ੱਦਦ ਹੁੰਦਾ, ਇਕੱਠ ਕਰੋ, ਪਾਰੀ ਪਰ ਭਾਈ ਅੰਮ੍ਰਿਤਪਾਲ ਸਿੰਘ ਵਰਗਿਆਂ ਪਿੱਛੇ ਇਕੱਠ ਕਰੋ, ਪੰਥ ਪਿੱਛੇ, ਗ੍ਰੰਥ ਪਿੱਛੇ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਪਿੱਛੇ ਇਕੱਠ ਕਰੋ, ਇਨਸਾਫ ਲੈਣ ਦੇ ਲਈ ਇਕੱਠ ਕਰੋ ਤੇ ਬੰਦੀ ਸਿੰਘਾਂ ਦੇ ਰਿਹਾਈ ਲਈ ਇਕੱਠ ਕਰੋ। ਕੇਜਰੀਵਾਲ ਦੇ ਲਈ ਅਫਵਾਹਾਂ ਨੇ, ਐ ਹੋ ਰਿਹਾ, ਫਲਾਣਾ ਹੋ ਰਿਹਾ। ਮੈਂ ਤਾਂ ਕਹਿੰਦਾ ਜੇ ਪਟਾ ਫਿਰੀ ਜਾਵੇ ਤੇ ਚੰਗੀ ਗੱਲ ਹੋਵੇ, ਪਰਮਾਤਮਾ ਕਰੇ, ਪਰ ਇਹ ਸੱਚ ਨਹੀਂ ਹੈਗਾ। ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਜਿਹੜੀ ਸਿਹਤ ਹੈ ਉਹ ਵਿਗੜੀ ਹੈ, ਸ਼ੂਗਰ ਲੈਵਲ ਡਾਊਨ ਹੋਇਆ, ਬਲੱਡ ਸ਼ੂਗਰ ਜਿਹੜਾ ਹੈ ਫਾਸਟਿੰਗ ਹੋਇਆ ਉਹਨਾਂ ਦਾ ਤੇ ਇੱਕ ਸੌ ਸੱਠ ਦੇ ਲਗਭਗ ਸ਼ਾਇਦ ਹੈ। ਸੋ ਇਹੋ ਜਿਹੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਨੂੰ ਆਮ ਤੌਰ ਤੇ ਜਿਹੜਾ ਗੁੰਮਰਾਹ ਕੀਤਾ ਜਾਂਦਾ ਹੈ, ਵੈਸੇ ਤੂਲ ਦਿੱਤੀ ਜਾਂਦੀ ਹੈ, ਅਜਿਹੀ ਕੋਈ ਗੱਲਬਾਤ ਨਹੀਂ ਹੈਗੀ। ਸੋ ਆਖਰ ਅੱਜ ਸਾਨੂੰ ਲੋੜ ਹੈ ਇਸ ਜਿਹੀਆਂ ਫਾਲਤੂ ਚੀਜ਼ਾਂ ਦੇ ਵਿੱਚੋਂ ਨਿਕਲ ਕੇ ਪੰਥ ਤੇ ਗ੍ਰੰਥ ਵੱਲ ਧਿਆਨ ਦਈਏ, ਆਪਣੀ ਹੋਂਦ ਵੱਲ ਧਿਆਨ ਦਈਏ। ਇਹਨਾਂ ਚੀਜ਼ਾਂ ਦੀ ਬਹੁਤ ਜ਼ਿਆਦਾ ਲੋੜ ਹੈ ਪਿਆਰਿਓ, ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਜੇ ਅੱਜ ਨਾ ਜਾਗੇ ਫਿਰ ਕਦੇ ਨਹੀਂ ਜਾਗ ਸਕਾਂਗੇ, ਫਿਰ ਸਾਨੂੰ ਜਾਗਣ ਹੀ ਨਹੀਂ ਦੇਣਾ ਇਹਨਾਂ ਲੋਕਾਂ ਨੇ, ਸਾਨੂੰ ਉਲਝਾ ਰਹੇ ਨੇ। ਉਲਝੀਏ ਨਾ, ਸੁਲਝੀਏ ਸਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।